ਮੰਚ 'ਤੇ ਬਿਰਾਜਮਾਨ ਸ਼ਖਸੀਅਤਾਂ, ਡਾਕਟਰ ਹਰਦੇਵ ਸਿੰਘ ਜੀ ਅਤੇ ਮੇਰੇ ਵੱਖ ਵੱਖ ਵਿਭਾਗਾਂ ਦੇ ਅਧਿਆਪਕ ਸਾਹਿਬਾਨ, ਪਿਆਰੇ ਵਿਦਿਆਰਥੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਪੇਪਰ ਦਾ ਜੋ ਵਿਸ਼ਾ ਉਹ ਹੈ ਸ਼੍ਰੀ ਗੁਰੂ ਤੇਗ ਬਹਾਦਰ ਜੀ, ਮਨੁੱਖਤਾ ਦੇ ਮੁਕਤੀਦਾਤਾ। ਸੋ ਜਦੋਂ ਅਸੀਂ ਮੁਕਤੀਦਾਤਾ ਦੀ ਗੱਲ ਕਰਦੇ ਹਾਂ ਤਾਂ ਇੱਥੇ ਮੈਂ ਪੋਲੀਟੀਕਲ ਜਿਹੜੇ ਆਸਪੈਕਟਸ ਨੇ, ਉਹਦੇ ਨਾਲ ਹੀ ਥੋੜ੍ਹਾ ਜਿਹਾ ਇਹਨੂੰ ਰਿਲੇਟ ਕਰਕੇ ਜਿਹੜਾ ਡਿਸਕਸ ਕਰਾਂਗੀ। ਸੋ ਇਹ ਇੱਕ ਅਟਲ ਸੱਚਾਈ ਹੈ ਕਿ ਮਨੁੱਖਤਾ ਸਦਾ ਹੀ ਨੌਵੇਂ ਗੁਰੂ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੀ ਕਰਜ਼ਦਾਰ ਰਹੇਗੀ, ਕਿਉਂਕਿ ਉਹਨਾਂ ਦੇ ਦੁਆਰਾ ਕੀਤੀ ਗਈ ਕੁਰਬਾਨੀ ਸਰਵ ਉੱਚ ਹੈ ਅਤੇ ਇਸ ਦੇ ਜੋ ਮੀਨਿੰਗਸ ਨੇ, ਉਹਨੂੰ ਅਸੀਂ ਕਦੇ ਵੀ ਨਜ਼ਰ ਅੰਦਾਜ਼ ਨਹੀਂ ਕਰ ਸਕਦੇ। ਗੁਰੂ ਜੀ ਦਾ ਸਮੁੱਚਾ ਜੀਵਨ ਸ਼ਾਂਤੀ, ਸਹਿਣਸ਼ੀਲਤਾ, ਤਿਆਗ, ਸੇਵਾ ਅਤੇ ਕੁਰਬਾਨੀ ਦੇ ਸੰਕਲਪ ਨਾਲ ਭਰਿਆ ਹੋਇਆ ਹੈ। ਗੁਰੂ ਜੀ ਨੇ ਹਮੇਸ਼ਾ ਇਸ ਗੱਲ 'ਤੇ ਜ਼ੋਰ ਦਿੱਤਾ ਕਿ ਮਨੁੱਖ ਨੂੰ ਅਸਲ ਮੁਕਤੀ ਉਦੋਂ ਮਿਲਦੀ ਹੈ ਜਦੋਂ ਉਹ ਆਪਣੇ ਡਰ, ਜਿਵੇਂ ਕਿ ਸੇਵਕ ਸਰ ਨੇ ਵੀ ਪਹਿਲਾਂ ਡਰ 'ਤੇ ਬਹੁਤ ਜ਼ਿਆਦਾ ਵਿਸਥਾਰ ਦੇ ਵਿੱਚ ਸਾਡੇ ਨਾਲ ਗੱਲ ਕੀਤੀ ਹੈ, ਲਾਲਚ ਅਤੇ ਵੈਰ ਵਿਰੋਧ ਤੋਂ ਉੱਪਰ ਉੱਠ ਕੇ ਸਮੁੱਚੀ ਮਨੁੱਖਤਾ ਦੀ ਭਲਾਈ ਲਈ ਸੋਚਦਾ ਹੈ। ਸੋ ਗੁਰੂ ਜੀ ਦੀ ਸ਼ਹਾਦਤ ਨੇ ਉਸ ਸਮੇਂ ਦੇ ਮਜ਼ਲੂਮਾਂ, ਨਿਮਾਣਿਆਂ ਅਤੇ ਨਿਤਾਣਿਆਂ ਦੇ ਹਿਰਦੇ ਦੇ ਵਿੱਚ ਇੱਕ ਨਵੀਂ ਰੂਹ ਫੂਕ ਦਿੱਤੀ। ਗੁਰੂ ਜੀ ਦੀ ਸ਼ਹੀਦੀ ਸਾਨੂੰ ਦੱਸਦੀ ਹੈ ਕਿ ਕੁਰਬਾਨੀ ਕਿਵੇਂ ਸਮਾਜ ਨੂੰ ਮਜ਼ਬੂਤ ਬਣਾ ਸਕਦੀ ਹੈ। ਅੱਜ ਜਦੋਂ ਮਨੁੱਖਤਾ ਦੇ ਸਾਹਮਣੇ ਕਈ ਸੰਕਟ ਹਨ, ਤਾਂ ਅਸੀਂ ਗੁਰੂ ਜੀ ਦੀ ਬਾਣੀ, ਉਹਨਾਂ ਦੇ ਜੀਵਨ ਸੰਕਲਪ ਦੇ ਵਿੱਚੋਂ, ਜਿਵੇਂ ਕਿ ਜ਼ਬਰ ਦੇ ਅੱਗੇ ਨਾ ਝੁਕਣਾ, ਅਨਿਆਂ ਦੇ ਖਿਲਾਫ ਖੜ੍ਹੇ ਹੋਣਾ, ਇਹ ਵਿਸ਼ੇ ਸਾਡੇ ਲਈ ਪ੍ਰੇਰਨਾ ਦੇ ਸਰੋਤ ਬਣ ਸਕਦੇ ਹਨ। ਅਜੋਕੇ ਸਮਾਜ ਵਿੱਚ ਗੁਰੂ ਜੀ ਦੀ ਸ਼ਹਾਦਤ ਦੀ ਮਹੱਤਤਾ ਹੋਰ ਵੀ ਵੱਧ ਜਾਂਦੀ ਹੈ, ਕਿਉਂਕਿ ਅੱਜ ਫਿਰ ਸਾਡਾ ਸਮਾਜ ਭਾਸ਼ਾ ਅਤੇ ਧਰਮ ਦੇ ਨਾਂ 'ਤੇ ਅਣਗਿਣਤ ਹਿੱਸਿਆਂ ਦੇ ਵਿੱਚ ਵੰਡਿਆ ਹੋਇਆ ਹੈ। ਪਰ ਗੁਰੂ ਜੀ ਦੀ ਬਾਣੀ ਅਤੇ ਜੀਵਨ ਜਾਚ ਤੋਂ ਸੇਧ ਲੈ ਕੇ ਸਮਾਜ ਵਿੱਚੋਂ ਹਿੰਸਾ ਨੂੰ ਖਤਮ ਕੀਤਾ ਜਾ ਸਕਦਾ ਹੈ। ਜਿਵੇਂ ਸਾਨੂੰ ਸਭ ਨੂੰ ਪਤਾ ਹੈ ਕਿ ਅਸੀਂ ਪੋਲੀਟੀਕਲ ਸਾਇੰਸ ਦੇ ਵਿੱਚ ਬਹੁਤ ਸਾਰੇ ਪੱਛਮੀ ਅਤੇ ਭਾਰਤੀ ਜਿਹੜੇ ਥਿੰਕਰਸ ਨੂੰ ਪੜ੍ਹਦੇ ਹਾਂ, ਔਰ ਉਹ ਸਾਰੇ ਥਿੰਕਰਸ ਦੀ ਜੋ ਵੀ ਆਈਡੀਓਲੋਜੀ ਹੈ, ਉਹ basically they are the product of their times, ਕਿ ਉਹ ਆਪਣੇ ਸਮੇਂ ਦੇ ਹੀ ਹਾਣੀ ਨੇ। ਜੋ ਉਹਨਾਂ ਨੇ ਆਪਣੇ ਉਸ ਸਮੇਂ ਦੇ ਵਿੱਚ ਦੇਖਿਆ, ਉਹਦੇ ਅਕੋਰਡਿੰਗਲੀ ਉਹਨਾਂ ਦੇ ਵਿਚਾਰ ਜਿਹੜੇ ਨੇ ਉਹ ਡਿਵੈਲਪ ਹੋਏ। ਸੋ ਇਨ ਦਾ ਸੇਮ ਵੇ ਜਦੋਂ ਅਸੀਂ ਸਿੱਖ ਗੁਰੂ ਸਾਹਿਬਾਨ ਦੀ ਵੀ ਗੱਲ ਕਰਦੇ ਹਾਂ, ਚਾਹੇ ਉਹ ਗੁਰੂ ਨਾਨਕ ਦੇਵ ਜੀ ਜਾਂ ਗੁਰੂ ਨਾਨਕ ਦੇਵ ਜੀ ਤੋਂ ਬਾਅਦ ਬਾਕੀ ਗੁਰੂ ਸਾਹਿਬਾਨ ਵੀ ਨੇ, ਤਾਂ ਉਹਨਾਂ ਦੀ ਬਾਣੀ ਜਾਂ ਉਹਨਾਂ ਦੇ ਜੋ ਵਿਚਾਰ, ਜੋ ਵੀ ਉਹਨਾਂ ਨੇ ਸਮਾਜ ਦੇ ਸੁਧਾਰ ਦੇ ਲਈ ਜਾਂ ਸਮਾਜਿਕ ਕੁਰੀਤੀਆਂ ਨੂੰ ਖਤਮ ਕਰਨ ਦੇ ਲਈ ਗੱਲ ਕੀਤੀ, ਤਾਂ ਉਹ ਵੀ ਆਪਣੇ ਸਮੇਂ ਦੇ ਹਾਣੀ ਰਹੇ ਨੇ।
ਚਾਹੇ ਗੁਰੂ ਨਾਨਕ ਦੇਵ ਜੀ ਦੀ ਅਸੀਂ ਬਾਣੀ ਦੇ ਵਿੱਚੋਂ ਦੇਖ ਲਈਏ ਕਿ ਉਹਨਾਂ ਨੇ ਬਾਬਰ, ਉਸ ਸਮੇਂ ਦੀ ਮਤਲਬ ਜਿਹੜੀ ਹਕੂਮਤ ਸੀਗੀ, ਉਹਦੇ ਵਿਰੁੱਧ ਆਪਣੇ ਜਿਹੜਾ ਇੱਕ ਉਹਨੂੰ ਵੰਗਾਰਨਾ ਆਪਣੇ ਆਪ 'ਚ ਇੱਕ ਵਿਲੱਖਣ ਗੱਲ ਹੈ, ਕਿਉਂਕਿ ਜੇ ਅਸੀਂ ਵੈਸਟਰਨ ਥਿੰਕਰਸ ਦੀ ਗੱਲ ਕਰਦੇ ਹਾਂ ਤਾਂ ਉਹਨਾਂ ਨੇ ਕੋਈ ਨਾ ਕੋਈ ਮਾਡਲ ਜਿਹੜੇ ਆ ਦਿੱਤੇ। ਸੋ ਇਨ ਦਾ ਸੇਮ ਵੇ ਸਾਡੇ ਗੁਰੂ ਸਾਹਿਬਾਨ ਦੇ ਦੁਆਰਾ ਵੀ ਜਿਹੜੇ ਇੱਕ ਵਿਲੱਖਣ ਜਿਹੜੇ ਮਾਡਲ ਦੀ ਗੱਲ ਕੀਤੀ ਗਈ। ਸੋ ਗੁਰੂ ਜੀ ਦੇ ਸਮਕਾਲੀ ਸਮਾਜਿਕ ਰਾਜਨੀਤਿਕ ਵਿਵਸਥਾ ਜਿਹੜੀ ਸੀ, ਉਹ ਬੜੀ ਤਾਨਾਸ਼ਾਹੀ ਸ਼ਾਸਕਾਂ ਦਾ ਬਹੁਤ ਹੀ ਬੋਲਬਾਲਾ ਸੀਗਾ ਉਸ ਸਮੇਂ ਦੇ ਵਿੱਚ। ਸਮਾਜ ਵਿੱਚ ਦੂਜੇ ਪਾਸੇ ਨਾ ਬਰਾਬਰੀ ਸੀ, ਥੋੜ੍ਹੇ ਲੋਕਾਂ ਦੇ ਹੱਥਾਂ ਵਿੱਚ ਜ਼ਿਆਦਾਤਰ ਸਾਧਨ ਸੀਗੇ। ਸੋ ਸਮਾਜਿਕ ਨਾ ਵੰਡ ਹੀ ਨਹੀਂ, ਸਗੋਂ ਧਾਰਮਿਕ ਖੇਤਰ ਵਿੱਚ ਵੀ ਪਖੰਡ ਦਾ ਪ੍ਰਸਾਰ ਸੀਗਾ। ਸੋ ਧਾਰਮਿਕ ਪਰਪੰਚਾਂ ਵਿੱਚ ਲੋਕਾਂ ਨੂੰ ਰੋਲ ਕੇ ਉਸ ਸਮੇਂ ਦੀ ਜੋ ਸੱਤਾਧਾਰੀ ਧਿਰ ਸੀਗੀ, ਉਹ ਆਪਣੀ ਮਨੋਵਿਰਤੀਆਂ ਨੂੰ ਪੂਰਾ ਕਰਨਾ ਚਾਹੁੰਦੇ ਸਨ, ਜਦ ਕਿ ਗੁਰੂ ਜੀ ਨੇ ਲੋਕਾਂ ਦੇ ਹਿੱਤਾਂ ਦੀ ਗੱਲ ਕੀਤੀ। ਸੋ ਗੁਰੂ ਸਾਹਿਬ ਨੇ ਇੱਕ ਵੱਖਰੇ ਸਮਾਜ ਦੀ ਕਲਪਨਾ ਕੀਤੀ ਜਿੱਥੇ ਆਦਰਸ਼ ਰਾਜ ਹੋਵੇ ਜਾਂ ਆਦਰਸ਼ ਸਮਾਜ ਦੀ ਇੱਕ ਉਹਨਾਂ ਨੇ ਜਿਹੜੀ ਗੱਲ ਕੀਤੀ। ਗੁਰੂ ਜੀ it means ਕਿ ਇੱਕ ਇਹੋ ਜਿਹਾ ਆਦਰਸ਼ ਸਮਾਜ ਸਥਾਪਿਤ ਕਰਨਾ ਚਾਹੁੰਦੇ ਸਨ ਜਿੱਥੇ ਸ਼ਾਸਕਾਂ ਨੂੰ ਕੁਝ ਨੈਤਿਕ ਨਿਯਮਾਂ ਦੀ ਪਾਲਣਾ ਕਰਨੀ ਜ਼ਰੂਰੀ ਹੋਵੇ, ਕਿਉਂਕਿ ਗੁਰੂ ਸਾਹਿਬਾਨ ਤੋਂ ਪਹਿਲਾਂ ਭਾਰਤ ਦੇ ਇਤਿਹਾਸ ਦੇ ਵਿੱਚ ਰਾਜਤੰਤਰੀ ਵਿਵਸਥਾ ਚੱਲ ਰਹੀ ਸੀਗੀ। ਤਾਂ ਗੁਰੂ ਸਾਹਿਬਾਨ ਨੇ ਵੀ ਕਿਤੇ ਰਾਜਤੰਤਰੀ ਵਿਵਸਥਾ ਦਾ ਵਿਰੋਧ ਨਹੀਂ ਕੀਤਾ। ਵਿਰੋਧ ਕੀਤਾ ਉਹਨਾਂ ਨੇ ਉਸ ਸਮੇਂ ਦੀ ਜ਼ਾਲਮ ਸ਼ਾਸਕਾਂ ਦਾ, ਜਿਨ੍ਹਾਂ ਨੇ ਆਮ ਜਨਤਾ ਦੇ ਜਿਹੜੀ ਹੈ ਜ਼ਿੰਦਗੀ ਨੂੰ ਬਹੁਤ ਹੀ ਨਰਕ ਬਣਾਇਆ ਹੋਇਆ ਸੀਗਾ। ਸੋ ਗੁਰੂ ਜੀ ਦਾ ਕਹਿਣਾ ਸੀਗਾ ਕਿ ਸ਼ਾਸਕ ਉਹੀ ਚੰਗਾ ਜਿਹੜਾ ਜਨਤਾ ਦੀ ਭਲਾਈ ਦੇ ਲਈ ਕੰਮ ਕਰੇ। ਅਤੇ ਜਦੋਂ ਜਨਤਾ ਦੇ ਲਈ ਕੁਛ ਨਿਯਮ ਬਣਾਏ ਜਾ ਰਹੇ ਨੇ, ਜਨਤਾ ਕੁਛ ਨਿਯਮਾਂ ਦੀ ਪਾਲਣਾ ਕਰ ਰਹੀ ਹੈ, ਤਾਂ ਸ਼ਾਸਕ ਦੇ ਲਈ ਵੀ ਕੁਝ ਨਿਯਮ ਹੋਣੇ ਜ਼ਰੂਰੀ ਨੇ। ਕੁਝ ਨਿਯਮ ਜਿਹੜੇ ਨੇ ਉਹ ਸ਼ਾਸਕਾਂ ਲਈ ਵੀ ਮੰਨਣੇ ਜ਼ਰੂਰੀ ਹੋਣੇ ਚਾਹੀਦੇ ਨੇ। ਰਾਜੇ ਦੀਆਂ ਜ਼ਿੰਮੇਵਾਰੀਆਂ it means ਆਮ ਵਿਅਕਤੀ ਦੇ ਨਾਲੋਂ ਜ਼ਿਆਦਾ ਨੇ। ਆਮ ਵਿਅਕਤੀ ਨੇ ਤਾਂ ਰਾਜੇ ਦੀ ਕਹੇ ਨਿਯਮ ਨੂੰ ਮੰਨਣਾ, ਬਟ ਰਾਜਾ ਜਿਹੜਾ ਹੈਗਾ ਉਹ ਸਾਰਿਆਂ ਦਾ ਕੀ ਹੈ? ਰਿਪਰੈਜ਼ੈਂਟੇਟਿਵ ਹੈਗਾ, ਤਾਂ ਉਹਨੇ ਸਾਰੀ ਜਨਤਾ ਦੀ ਭਲਾਈ ਦੇ ਲਈ ਕੰਮ ਕਰਨੇ ਨੇ। ਸੋ ਇੱਥੇ ਜਿਹੜੀਆਂ ਜ਼ਿੰਮੇਵਾਰੀਆਂ ਦੀ ਗੱਲ ਹੈ ਕਿ ਉਹ ਸਮਾਜਿਕ ਨਿਆਂ, ਸਮਾਨਤਾ ਅਤੇ ਜਨ ਕਲਿਆਣ ਦੇ ਲਈ ਕੰਮ ਕਰਨੇ ਚਾਹੀਦੇ ਨੇ। ਸੋ it means ਕਿ ਗੁਰੂ ਜੀ ਨੇ ਜੋ ਇਹ ਮਾਡਲ ਦਿੱਤਾ ਇੱਕ ਆਦਰਸ਼ ਰਾਜ ਦਾ, ਉਹਦੇ ਵਿੱਚ ਉਹਨਾਂ ਨੇ ਜੋ ਅੱਜ ਕੱਲ੍ਹ ਵੱਡੇ ਲੋਕਤੰਤਰੀ ਦੇਸ਼ਾਂ ਦੇ ਵਿੱਚ ਡੈਮੋਕ੍ਰੈਟਿਕ ਸਿਸਟਮ ਦੇ ਮੁੱਖ ਆਧਾਰ ਬਣੇ ਹੋਏ ਨੇ ਪ੍ਰਿੰਸੀਪਲਸ, ਉਹਨਾਂ ਦੀ ਉਹਨਾਂ ਨੇ ਗੱਲ ਕੀਤੀ, ਜਿਵੇਂ ਕਿ ਧਾਰਮਿਕ ਆਜ਼ਾਦੀ, ਵੱਖਰੀ ਪਹਿਚਾਣ ਦੀ ਆਜ਼ਾਦੀ, ਦੂਜਿਆਂ ਦੀ ਪ੍ਰਤੀ ਸਹਿਣਸ਼ੀਲਤਾ ਰੱਖਣਾ, ਸਮਾਜਿਕ ਨਿਆਂ, ਬਰਾਬਰਤਾ, ਮਨੁੱਖੀ ਅਧਿਕਾਰ, ਅਧਿਕਾਰਾਂ ਦੀ ਸੁਰੱਖਿਆ।
ਸ਼ਾਸਕ ਜਨਤਾ ਦੇ ਪ੍ਰਤੀ ਉੱਤਰਦਾਈ ਹੋਣਾ ਚਾਹੀਦਾ। ਸੋ ਇਹ ਜਿਹੜੀ ਵਿਲੱਖਣ ਗੱਲ ਸੀਗੀ, ਇਹ ਸਾਡੇ ਸਿੱਖ ਗੁਰੂ ਸਾਹਿਬਾਨ ਦੇ ਦੁਆਰਾ ਬਹੁਤ ਪਹਿਲਾਂ ਜਿਹੜੀ ਹੈ ਕਰ ਲਈ ਗਈ ਸੀਗੀ, ਜੋ ਕਿ ਅੱਜ ਦੇ ਡੈਮੋਕ੍ਰੈਟਿਕ ਸਿਸਟਮ ਜਿਹੜਾ, ਜੇ ਅਸੀਂ ਵੈਸਟਰਨ ਕੰਟਰੀਜ਼ ਦੀ ਵੀ ਗੱਲ ਕਰੀਏ ਤਾਂ ਇਹ 19ਵੀਂ 20ਵੀਂ ਸਦੀ ਦੇ ਵਿੱਚ ਜਾ ਕੇ ਜਿਹੜੀਆਂ ਚੀਜ਼ਾਂ ਐਮਰਜ ਹੋਈਆਂ ਸੀਗੀਆਂ। ਸੋ ਸਮੇਂ ਦੀ ਸੱਤਾ ਨੂੰ ਟੱਕਰ ਦੇਣਾ, ਵਿਵਸਥਿਤ ਸੱਤਾ ਦੇ ਮੁਕਾਬਲੇ ਨਵੀਂ ਸੱਤਾ ਦਾ ਨਿਰਮਾਣ ਕਰਨਾ ਆਪਣੇ ਆਪ ਵਿੱਚ ਪੁਰਾਣੀ ਸੱਤਾ ਦੇ ਲਈ ਇੱਕ ਵੰਗਾਰ ਹੁੰਦੀ ਹੈ। ਗੁਰੂ ਜੀ ਨੇ ਇੱਕ ਨਵੇਂ ਮਾਡਲ ਨੂੰ ਸਥਾਪਿਤ ਕਰਨ ਦੀ ਗੱਲ ਕੀਤੀ, ਜੋ ਕਿ ਅੱਗੇ ਜਾ ਕੇ ਸਿੱਖ ਰਾਜ ਨੂੰ ਨੀਂਹ ਦਿੰਦਾ। ਸੋ ਗੁਰੂ ਜੀ ਨੇ ਸਮਾਨਤਾ, ਹਮਦਰਦੀ, ਭਾਈਚਾਰਕ ਸਹਿਯੋਗ ਅਤੇ ਆਪਣਾ ਆਪ ਤਿਆਗ ਕੇ ਦੂਜਿਆਂ ਦੇ ਹੱਕਾਂ ਦੀ ਰਾਖੀ ਕਰਨ ਲਈ ਸਮੁੱਚੀ ਮਨੁੱਖਤਾ ਨੂੰ ਇੱਕ ਨਵਾਂ ਸੰਦੇਸ਼ ਦਿੱਤਾ। ਦੂਜਿਆਂ ਦੇ ਲਈ, ਦੂਜਿਆਂ ਨੂੰ ਆਪਣੇ ਤੋਂ ਅੱਗੇ ਰੱਖਣਾ ਬੇਸਿਕਲੀ। ਇਹ ਜਿਹੜਾ ਇੱਕ ਕਨਸੈਪਟ ਹੈ ਸਿੱਖਇਜ਼ਮ ਦਾ, ਇੱਕ ਮੈਨੂੰ ਲੱਗਦਾ ਕਿ ਮੂਲ ਆਧਾਰ ਹੈ, ਜਿਹਦੇ ਵਿੱਚ ਕਿ ਅਸੀਂ ਆਪਣੇ ਆਪ ਨੂੰ ਪਿੱਛੇ ਰੱਖ ਕੇ ਅਸੀਂ ਦੂਜਿਆਂ ਦੀ ਬਿਹਤਰੀ ਦੇ ਲਈ, ਦੂਜਿਆਂ ਦੀ ਭਲਾਈ ਦੇ ਲਈ ਅਸੀਂ ਕੰਮ ਕਰਦੇ ਹਾਂ। ਅਤੇ ਅੱਜ ਵੀ ਕੁਝ ਕਨਸੈਪਟ ਸਾਡੇ ਜਿਹੜੇ ਨੇ ਉਹ ਇਸ ਆਧਾਰਸ਼ਿਲਾ ਦੇ ਅਨੁਸਾਰ ਚੱਲ ਰਹੇ ਨੇ, ਪਰ ਅੱਜ ਦੇ ਸਮੇਂ ਵਿੱਚ ਇੰਡੀਵਿਜੂਅਲਿਸਟਿਕ ਜਾਂ ਮੈਂ ਦਾ ਪਸਾਰ ਜ਼ਿਆਦਾ ਹੋ ਗਿਆ। ਜੇ ਮੈਂ ਗਲਤ ਨਾ ਹੋਵਾਂ ਤਾਂ ਮੈਨੂੰ ਲੱਗਦਾ ਸਾਰੇ ਮੇਰੇ ਨਾਲ ਇੱਥੇ ਸਹਿਮਤ ਹੋਣਗੇ। ਸੋ ਗੁਰੂ ਜੀ ਦੀ ਦੇਣ ਨੂੰ ਮਨੁੱਖਤਾ ਕਦੇ ਵੀ ਅੱਖੋਂ ਓਹਲੇ ਨਹੀਂ ਕਰ ਸਕਦੀ, ਕਿਉਂਕਿ ਸਿੱਖ ਧਰਮ ਅਤੇ ਹੋਰਨਾਂ ਧਰਮਾਂ ਲਈ ਗੁਰੂ ਜੀ ਨੇ ਜੋ ਕੁਰਬਾਨੀ ਦਿੱਤੀ ਉਹ ਆਮ ਨਹੀਂ ਸੀ। ਉਹਨਾਂ ਦੀ ਸ਼ਹਾਦਤ ਅਹਿਮ ਹੈ, ਕਿਉਂਕਿ ਆਮ ਤੌਰ 'ਤੇ ਕਾਤਲ ਨੇ ਜਿਸ ਨੂੰ ਮਾਰਨਾ ਹੁੰਦਾ, ਕਾਤਲ ਆਪ ਉਹਦੇ ਕੋਲ ਜਾਂਦਾ, ਬਟ ਇੱਥੇ ਕਿੰਨੀ ਵਿਲੱਖਣ ਗੱਲ ਸੀਗੀ ਕਿ ਗੁਰੂ ਜੀ ਆਪਣੀ ਸ਼ਹਾਦਤ ਦੇਣ ਦੇ ਲਈ ਔਰੰਗਜ਼ੇਬ ਦੇ ਕੋਲ ਆਪ ਜਾਂਦੇ ਨੇ ਅਤੇ ਉੱਥੇ ਜਾਂਦੇ ਨੇ ਤਾਂ ਨਾਲ ਦੀ ਨਾਲ ਔਰੰਗਜ਼ੇਬ ਦਾ ਹੰਕਾਰ ਵੀ ਟੁੱਟਦਾ ਇਹਦੇ ਨਾਲ। ਸੋ ਗੁਰੂ ਜੀ ਦਾ ਮੰਨਣਾ ਸੀ ਕਿ ਨਾ ਕਿਸੇ ਤੋਂ ਡਰੋ ਅਤੇ ਨਾ ਹੀ ਕਿਸੇ ਨੂੰ ਆਪਣਾ ਡਰ ਮਨਵਾਓ। ਸੋ ਗੁਰਬਾਣੀ ਦੀ ਤੁਕ ਜਿਹੜੀ ਹੈ ਮੈਂ ਇੱਥੇ ਇੱਕ ਬੋਲਣਾ ਚਾਹਾਂਗੀ, ਜਿਹੜੀ ਗੁਰੂ ਜੀ ਦੁਆਰਾ ਹੀ ਇਹ ਰਚਿਤ ਹੈ: ਭੈ ਕਾਹੂ ਕੋ ਦੇਤ ਨਹਿ, ਨਹਿ ਭੈ ਮਾਨਤ ਆਨ। ਸੋ ਬਲੀਦਾਨ ਦੇਣ ਵਾਲੀ ਇਸ ਮਹਾਨ ਸ਼ਖਸੀਅਤ ਨੇ ਲੋਕਾਂ ਨੂੰ ਨਿਡਰ ਬਣਾਉਣ ਦੇ ਨਾਲ ਨਾਲ ਸੰਸਾਰਕ ਮੋਹ ਤਿਆਗ ਕੇ ਹਕੂਮਤ ਨਾਲ ਮੱਥਾ ਲਾਉਣ ਅਤੇ ਸੰਘਰਸ਼ ਕਰਨ ਲਈ ਆਮ ਜਨਤਾ ਨੂੰ ਤਿਆਰ ਕੀਤਾ। ਮੁਗਲ ਹਕੂਮਤ ਦੀ ਹਰੇਕ ਕੱਟੜ ਨੀਤੀ ਅਤੇ ਜ਼ਾਲਮਾਨਾ ਵੰਗਾਰ ਦਾ ਜਵਾਬ ਦੇਣ ਲਈ ਸਿੱਖ ਸੰਗਤ ਨੂੰ ਤਿਆਰ ਕੀਤਾ। ਸੋ ਗੁਰੂ ਜੀ ਦੀ ਵਿਚਾਰਧਾਰਾ ਸਰਬ ਸਾਂਝੀਵਾਲਤਾ ਦੇ ਕਨਸੈਪਟ ਦੀ ਵੀ ਹਮਾਇਤ ਕਰਦੀ ਹੈ, ਕਿਉਂਕਿ ਗੁਰੂ ਜੀ ਪਲੂਰਲਿਸਟਿਕ ਸੁਸਾਇਟੀ ਦੇ ਪੈਟਰਨ ਉੱਤੇ ਜ਼ੋਰ ਦਿੰਦੇ ਸਨ, ਜਿੱਥੇ ਹਰ ਇੱਕ ਦੀ ਹੋਂਦ ਦੀ ਅਹਿਮੀਅਤ ਜ਼ਰੂਰੀ ਹੈ। ਸੋ ਗੁਰੂ ਜੀ ਨੇ ਜ਼ਾਲਮ ਦੀ ਵਿਰੋਧਤਾ ਕੀਤੀ।
ਅਤੇ ਲੋਕਾਂ ਨੂੰ ਨਿਰਭੈ ਅਤੇ ਨਿਰਵੈਰ ਹੋਣ ਦੀ ਸਿੱਖਿਆ ਵੀ ਦਿੱਤੀ। ਗੁਰੂ ਜੀ ਨੇ ਦੂਜਿਆਂ ਦੀ ਹੋਂਦ ਅਤੇ ਸੋਚ ਨੂੰ ਅਹਿਮੀਅਤ ਦੇਣ ਦੀ ਗੱਲ ਕੀਤੀ, ਗੱਲ ਹੀ ਨਹੀਂ ਕੀਤੀ, ਬਲਕਿ ਇਸ ਨੂੰ ਆਪਣੀ ਅਮਲੀ ਜ਼ਿੰਦਗੀ ਦੇ ਵਿੱਚ ਵੀ ਉਹਨਾਂ ਨੇ ਧਾਰਨ ਕੀਤਾ। ਉਹਨਾਂ ਦੀ ਸ਼ਹੀਦੀ ਸਿਰਫ ਤਿਲਕ, ਜੰਜੂ ਜਾਂ ਹਿੰਦੂਆਂ ਦੀ ਰੱਖਿਆ ਤੱਕ ਸੀਮਤ ਨਹੀਂ ਸੀ। ਉਹਨਾਂ ਦੀ ਸ਼ਹੀਦੀ ਦੀ ਵਿਲੱਖਣਤਾ ਇਸ ਗੱਲ ਵਿੱਚ ਹੈ ਕਿ ਇਹ ਕੁਰਬਾਨੀ ਆਪਣੇ ਆਪ ਲਈ ਨਹੀਂ, ਆਪਣੇ ਭਾਈਚਾਰੇ ਲਈ ਨਹੀਂ, ਸਗੋਂ ਸਮੁੱਚੀ ਮਾਨਵਤਾ ਨੂੰ ਬਚਾਉਣ ਲਈ ਦਿੱਤੀ ਗਈ ਸੀ। ਇਹ ਸਾਡੇ ਮਨੁੱਖੀ ਅਧਿਕਾਰਾਂ ਲਈ ਸੀ, ਕਿਉਂਕਿ ਧਰਮ ਸਾਡਾ ਨਿੱਜੀ ਮਾਮਲਾ ਹੈ। ਸੋ ਸਮੇਂ ਦੀ ਹਕੂਮਤ ਵੱਲੋਂ ਸਭ ਉੱਪਰ ਆਪਣਾ ਧਰਮ ਥੋਪਣਾ ਅਧਿਕਾਰਾਂ ਦੀ ਉਲੰਘਣਾ ਹੈ। ਗੁਰੂ ਜੀ ਦੀ ਸ਼ਹਾਦਤ ਨੇ ਸਿੱਖ ਇਤਿਹਾਸ ਨੂੰ ਨਵਾਂ ਮੋੜ ਹੀ ਨਹੀਂ ਦਿੱਤਾ, ਸਗੋਂ ਪੂਰੇ ਵਿਸ਼ਵ ਨੂੰ ਹੱਕ, ਸੱਚ, ਇਨਸਾਫ ਅਤੇ ਧਰਮ ਲਈ ਮਰ ਮਿਟਣ ਦਾ ਜਜ਼ਬਾ ਵੀ ਪ੍ਰਦਾਨ ਕੀਤਾ। ਸਭ ਤੋਂ ਵੱਡੇ ਸਾਮਰਾਜ ਮੁਗਲ ਸਲਤਨਤ ਦੀ ਰਾਜ ਸ਼ਕਤੀ ਨੂੰ ਗੁਰੂ ਸਾਹਿਬ ਨੇ ਚੁਣੌਤੀ ਦਿੱਤੀ। ਇਹ ਸਮੁੱਚੀ ਮਾਨਵਤਾ ਲਈ ਇੱਕ ਸੁਖਦ ਅਹਿਸਾਸ ਹੋ ਨਿਬੜੀ। ਔਰੰਗਜ਼ੇਬ ਵੱਲੋਂ ਸਾਰੇ ਹਿੰਦੁਸਤਾਨ ਨੂੰ ਇਸਲਾਮ ਦੇ ਦਾਇਰੇ ਵਿੱਚ ਲਿਆਉਣ ਲਈ ਜਬਰੀ ਧਰਮ ਪਰਿਵਰਤਨ ਦੀ ਸੋਚ ਅਤੇ ਹਿੰਸਕ ਨੀਤੀ ਨੂੰ ਗੁਰੂ ਸਾਹਿਬਾਨ ਨੇ ਰੋਕਿਆ। ਸਾਰੇ ਸਿੱਖ ਗੁਰੂ ਸਾਹਿਬਾਨਾਂ ਨੇ ਮਾਨਵ ਅਧਿਕਾਰਾਂ ਦੇ ਪੱਖ ਵਿੱਚ ਜ਼ੋਰਦਾਰ ਆਵਾਜ਼ ਬੁਲੰਦ ਕੀਤੀ, ਜੋ 10 ਜਾਮਿਆਂ ਵਿੱਚ ਸੰਘਰਸ਼ ਕਰਦੀ ਰਹੀ। ਗੁਰੂ ਤੇਗ ਬਹਾਦਰ ਜੀ ਨੇ ਮਨੁੱਖੀ ਅਧਿਕਾਰਾਂ, ਹੱਕਾਂ ਦੀ ਰੱਖਿਆ ਲਈ ਆਪਣੀ ਕੁਰਬਾਨੀ ਦਿੱਤੀ। ਜਿਨ੍ਹਾਂ ਮਨੁੱਖੀ ਹੱਕਾਂ, ਅਧਿਕਾਰਾਂ ਤੇ ਵਿਚਾਰਾਂ ਦੀ ਵੰਨ ਸੁਵੰਨਤਾ ਦੀ ਆਜ਼ਾਦੀ ਦੀ ਗੱਲ ਅੱਜ ਸਾਡੇ ਵਿਸ਼ਵ ਸੰਗਠਨ UNO ਦੁਆਰਾ ਵਿਸ਼ਵ ਭਰ ਦੇ ਵਿੱਚ ਕੀਤੀ ਜਾ ਰਹੀ ਹੈ। ਸੋ UN ਜਿਹੜਾ ਇਹ 1945 ਦੇ ਵਿੱਚ ਬਣਿਆ, ਬਟ ਗੁਰੂ ਸਾਹਿਬ ਨੇ ਇਹਦੀ ਗੱਲ ਜਿਹੜੀ ਆ ਬਹੁਤ ਪਹਿਲਾਂ ਹੀ ਕਰ ਦਿੱਤੀ ਸੀਗੀ। ਸੋ ਲੋੜ ਹੈ ਕਿ ਅਸੀਂ ਗੁਰੂ ਜੀ ਦੇ ਬਲੀਦਾਨ ਅਤੇ ਕੁਰਬਾਨੀ, ਜਿਹੜੇ ਇਸ ਤੋਂ ਬੇਮਿਸਾਲ ਸ਼ਹਾਦਤ ਨੇ ਜੋ ਨਵੇਂ ਕੀਰਤੀਮਾਨ ਸਿਰਜੇ ਸਨ, ਅਸੀਂ ਉਹਨਾਂ ਨੂੰ ਸੰਭਾਲ ਕੇ ਰੱਖੀਏ। ਅਤੇ ਗੁਰੂ ਜੀ ਦੀ ਸ਼ਹੀਦੀ ਦੀ ਜਿਹੜੀ ਇਹ ਸ਼ਤਾਬਦੀ ਆਪਾਂ ਸਾਰੇ ਮਨਾ ਰਹੇ ਹਾਂ, ਇਹਦੀ ਸਾਰਥਕਤਾ ਅਤੇ ਮਹਾਨਤਾ ਇਸੇ ਗੱਲ ਵਿੱਚ ਹੈ ਕਿ ਅਸੀਂ ਗੁਰੂ ਜੀ ਦੀ ਬਾਣੀ, ਵਿਚਾਰਧਾਰਾ ਅਤੇ ਫਲਸਫੇ ਨੂੰ ਆਪਣੀ ਜ਼ਿੰਦਗੀ ਵਿੱਚ ਅਪਣਾਈਏ ਅਤੇ ਆਪਣੀ ਜ਼ਿੰਦਗੀ ਵਿੱਚ ਅਪਣਾ ਕੇ ਆਪਣੀ ਜ਼ਿੰਦਗੀ ਨੂੰ ਇਸ ਦੇ ਅਨੁਸਾਰ ਢਾਲਣ ਦੀ ਕੋਸ਼ਿਸ਼ ਕਰੀਏ ਅਤੇ ਵਿਸ਼ਵ ਪੱਧਰ 'ਤੇ ਇੱਕ ਅਜਿਹੇ ਨਿਆਂਪੂਰਨ ਸਮਾਜ ਦੀ ਸਿਰਜਣਾ ਕਰੀਏ, ਜੋ ਮਨੁੱਖ ਦੇ ਦੁਨਿਆਵੀ ਕੰਮਾਂ ਦੇ ਨਾਲ ਨਾਲ ਉਸਦੇ ਧਰਮ, ਪਰਮ ਉਦੇਸ਼, ਅਧਿਆਤਮਕ ਉੱਨਤੀ ਦੇ ਵਿੱਚ ਵੀ ਸਹਾਈ ਹੋਵੇ। So thank you so much.